ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੀਲੀ ਰਾਵੀ ਦਾ ਸਾਹਣ ਜਿਹੜਾ ਬਕਾਊ ਆ, ਇਹ ਸੇਲ ਲਈ ਹਾਜ਼ਰ ਆ। ਇਹਦੇ ਬਾਰੇ ਆਪਾਂ ਡਿਟੇਲ ਬਾਈ ਤੋਂ ਪੁੱਛਦੇ ਹਾਂ, ਕਿਹੜਾ ਪਿੰਡ ਆ, ਕੀ ਇਹਦੀ ਗੱਲਬਾਤ ਆ, ਕਿੱਦਾਂ ਦੇ ਬੱਚੇ ਪਾਉਂਦਾ, ਰਿਜ਼ਲਟ ਵੀ ਆਪਾਂ ਵੀਡੀਓ ਦੇ ਵਿੱਚ ਨਾਲ ਦਿਖਾਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਪਿੰਡ ਕਲਿਆਣ ਸੁੱਖਾ ਜੀ, ਨਾਮ ਦਰੋਗਾ ਸਿੰਘ ਜੀ।
ਤੇ ਜ਼ਿਲ੍ਹਾ ਪੈ ਗਿਆ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ ਪੈ ਗਿਆ ਜੀ।
ਜ਼ਿਲ੍ਹਾ ਬਠਿੰਡਾ ਪੈ ਗਿਆ, ਪਿੰਡ ਕਲਿਆਣ ਸੁੱਖਾ, ਕਲਿਆਣ ਮੱਲ ਕੇ ਆਪਣਾ ਜਦੋਂ ਭਗਤੇ ਤੋਂ ਜਾਂਦੇ ਆ, ਆਪਣਾ ਭੁੱਚੋ ਵਾਲੇ ਰੋਡ ਤੇ ਆ ਗਿਆ।
ਹਾਂਜੀ।
ਮੋਬਾਈਲ ਨੰਬਰ ਬਾਈ ਜੀ ਆਪਣਾ?
94630 ਜੀ 75847।
94630 75847।
75847।
ਤੇ ਵੀਰੇ ਆਪਾਂ ਨੀਲੀ ਰਾਵੀ ਦਾ ਸਾਹਣ ਦੇਖ ਰਹੇ ਹਾਂ, ਕਿੰਨੀ ਉਮਰ ਹੋ ਗਈ ਕੱਟੇ ਜੀ ਇਹਦੀ?
6 ਦੰਦ ਆ ਜੀ।
6 ਦੰਦ, ਲਗਭਗ ਹੋ ਗਿਆ 5 ਸਾਲ ਦਾ।
ਹਾਂਜੀ।
ਤੇ ਕਿਹੜੇ ਸਾਹਣ ਦਾ ਬੱਚਾ ਆ ਗਿਆ?
ਬੱਲੂ 2 ਦਾ ਜੀ।
ਅੱਛਾ, ਬੱਲੂ 1, ਬੱਲੂ 2 ਜਿਹੜੇ ਆਪਣੇ ਉਹਨਾਂ ਕੋਲੇ ਹੈਗਾ, ਸਟਾਰ 1 2 ਵਾਲਿਆਂ ਕੋਲੇ, ਨੱਥੋਵਾਲ ਵਾਲਿਆਂ ਕੋਲੇ, ਉਹਨਾਂ ਦੇ ਸਾਹਣ ਦਾ ਬੱਚਾ ਆ ਗਿਆ।
ਹਾਂਜੀ। ਹਾਂਜੀ। ਹਾਂਜੀ।
ਤੇ ਆਪਣਾ ਘਰ ਦਾ ਹੀ ਤਿਆਰ ਕਰਿਆ ਵਾ?
ਘਰ ਦਾ ਹੀ ਹੈ ਜੀ।
ਜੀ। ਸੀਮਨ ਲੈ ਕੇ ਆਏ ਜਾਂ ਕ੍ਰੋਸ ਕਰਾ ਕੇ ਲਿਆਈ ਮੱਝ ਆਪਣਾ?
ਨਹੀਂ, ਲੈ ਕੇ ਆਏ, ਸੀਮਨ ਲੈ ਕੇ ਆਏ ਸੀ।
ਅੱਛਾ, ਸੀਮਨ ਲੈ ਕੇ ਆਏ ਸੀਗੇ 2019 20 14 ਆਪਾਂ।
ਹਾਂਜੀ ਹਾਂਜੀ।
ਤੇ ਆਪਣੀ ਮੱਝ ਘਰ ਦੀ ਮੱਝ ਦਾ ਕੱਟਾ?
ਹਾਂਜੀ।
ਕਿੰਨਾ ਦੁੱਧ ਸੀ ਮੱਝ ਦਾ ਉਹਦਾ?
20 ਲੀਟਰ ਹੀ ਘਰ ਦੀ ਚਵਾਈ ਦਾ, ਰਿਕਾਰਡ ਨਹੀਂ ਕਿਤੇ ਕਰਾਇਆ ਵਾ, ਤੀਜੇ ਸੂਏ ਦਾ।
ਅੱਛਾ, ਤੀਜੇ ਸੂਏ 20 ਕਿਲੋ ਦੁੱਧ ਆ ਪੂਸ ਮੱਝ ਦਾ ਚੋਇਆ।
ਹਾਂ। ਹਾਂਜੀ।
ਪਿਓਰ ਨੀਲੀ ਰਾਵੀ ਦੀ ਸੀ?
ਪਿਓਰ ਜੀ, ਮਲੂਕੇ ਵਾਲੇ ਸਾਹਣ ਦੀ ਸੀ।
ਅੱਛਾ, ਮਲੂਕਾ ਕੋਈ ਸਾਹਣ ਸੀ ਨੀਲੀ ਰਾਵੀ ਦਾ।
ਹਾਂਜੀ, ਚੈਂਪੀਅਨ ਰਿਹਾ 12 13 ਚ ਹੀ ਉਹ।
ਅੱਛਾ ਅੱਛਾ, ਉਹ ਸਾਹਣ ਦੀ ਧੀ ਸੀ।
ਮੁਕਤਸਰ ਤੋਂ। ਹਾਂਜੀ।
ਤੇ ਉਹਦੇ ਆਪਾਂ ਬੱਲੂ 2 ਦਾ ਸੀਮਨ ਰਖਾਇਆ, ਇਹ ਸਾਹਣ ਪੈਦਾ ਹੋਇਆ।
ਹਾਂਜੀ।
ਤੇ ਅੱਜ ਉਮਰ ਹੋ ਗਈ ਇਹਦੀ 5 ਸਾਲ ਤੋਂ ਪਲੱਸ ਹੀ ਆ, ਹਨਾ?
ਹਾਂਜੀ।
ਤੇ ਆਪਾਂ ਕਿਤੇ ਮੇਲੇ ਵਗੈਰਾ ਪਾਇਆ ਕਿ ਨਹੀਂ ਪਾਇਆ ਕਿਤੇ?
ਨਹੀਂ, ਮੇਰੇ ਕੋਲ ਟਾਈਮ ਨਹੀਂ ਸੀ ਜੀ।
ਅੱਛਾ, ਨਾ ਕਿਤੇ ਮੇਲੇ ਪਾਏ, ਨਾ ਇਹਦੀ ਮਾਝੀ ਚਵਾਈ ਕਰਾਈ ਆ।
ਨਾ ਜੀ।
ਪਰ ਮੈਂ ਮੰਨ ਕੇ ਚੱਲ ਵੀ ਆਂਢ ਗੁਆਂਢ ਲੋਕ ਜਾਣਦੇ ਹੋਣਗੇ ਵੀ ਬਾਕੀ।
ਹਾਂ, ਜਾਣਦੇ ਜੀ, ਸਾਡੇ ਜਿਹੜੇ ਵਪਾਰੀ ਲੈ ਕੇ ਸਾਰੇ ਜਾਣਦੇ ਜੀ, ਉਹ ਪਿੰਡ 'ਚ ਜਿਹਨੂੰ ਮਰਜ਼ੀ ਪੁੱਛ ਲਓ।
ਕੈ ਕੁ ਸਾਲ ਹੋ ਗਏ ਮੱਝ ਸੇਲ ਕਰੀ ਨੂੰ?
21 ਚ ਜੀ।
ਅੱਛਾ, 2021 ਜਿਹਦੀ ਮਾਂ ਆਪਾਂ ਸੇਲ ਕਰਦੇ।
24 ਫਰਵਰੀ ਨੂੰ ਵੇਚੀ ਆ ਜੀ, ਇੱਕ ਨੂੰ ਲੋਕਡਾਊਨ ਲੱਗਿਆ।
ਜੀ। ਅੱਛਾ, ਲੋਕਡਾਊਨ ਵੇਲੇ ਦੀ ਸੇਲ ਕਰੀ ਵੀ ਆ।
ਹਾਂਜੀ ਹਾਂ।
ਜੀ। ਤੇ ਹੁਣ ਫਿਰ ਇਹਦੇ ਬੱਚੇ ਬੁੱਚੇ ਬਹੁਤ ਆ ਗਏ ਆਪਣੇ ਕੋਲ?
ਵਾਧੂ ਜੀ ਬੱਚੇ।
ਕੋਈ ਝੋਟੀ ਦੁੱਧ ਹੈ ਕਿ ਨਹੀਂ ਹੈ ਇਹਦੇ?
ਨਹੀਂ, ਸੂਣ ਵਾਲੀਆਂ 3 ਮਹੀਨੇ ਦੀਆਂ ਗੱਭਣਾਂ ਤਿੰਨ ਚਾਰ ਮੱਝਾਂ ਝੋਟੀਆਂ।
ਅੱਛਾ, ਇਹਦੇ ਜਿਹੜੇ ਬੱਚੇ ਆ ਗਾਹਾਂ ਪਿੰਡ ਦੇ ਵਿੱਚ ਰਿਜ਼ਲਟ ਕਾਫੀ ਆਏ ਵੇ ਆ।
ਹਾਂ ਹਾਂ, ਬਹੁਤ ਆਏ ਆ ਜੀ।
ਤੇ ਕੋਈ ਸੀਮਨ ਵਗੈਰਾ ਤਾਂ ਨਹੀਂ ਤਿਆਰ ਕਰਾਇਆ?
ਨਾ ਜੀ, ਕੋਈ ਨਹੀਂ ਕਰਾਇਆ।
ਡਾਇਰੈਕਟ ਕ੍ਰੋਸਿੰਗ ਕਰਾਉਂਦੇ ਆ।
ਹਾਂਜੀ।
ਕੀ ਫੀਸ ਲੈਂਦੇ ਆਪਾਂ?
1100 ਜੀ।
ਅੱਛਾ, 1100 ਰੁਪਏ ਆਪਣੀ ਫੀਸ ਆ। ਤੇ ਫਿਲਹਾਲ ਹੁਣ ਅੱਜ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਵਿਕਰੀ ਵਾਸਤੇ ਕਰ ਰਹੇ ਹਾਂ।
ਹਾਂਜੀ।
ਤੇ ਰੇਟ ਵਾੜੀ ਇਹਦਾ ਕੀ ਰਹੂਗਾ?
ਫੋਨ ਤੇ ਜੀ।
ਅੱਛਾ, ਜੇ ਕੋਈ ਵੀਰ ਮੰਨ ਕੇ ਚੱਲ ਸ਼ੌਂਕੀ ਹੋਇਆ, ਵਧੀਆ ਪੇਮੈਂਟ ਲਾਉਣ ਵਾਲਾ, ਆਪਾਂ ਸੇਲ ਕਰ ਦਾਂਗੇ।
ਹਾਂਜੀ ਹਾਂ। ਹਾਂ, ਸੇਲ ਕਰ ਦਾਂਗੇ।
ਤੇ ਸਾਹਣ ਆਪਾਂ ਤੋਰ ਕੇ ਦਿਖਾ ਦਈਏ, ਫਿਰ ਇਹਦਾ ਰਿਜ਼ਲਟ ਵੀ ਆਪਾਂ ਦਿਖਾਉਂਦੇ ਆ। ਬੱਚੇ ਵੀ ਵੀਰਾਂ ਕੋਲੇ ਕਾਲੀਆਂ ਮੱਝਾਂ ਤੋਂ ਆ। ਬਸ ਅੱਖ ਵਗੈਰਾ ਦੇਖੋ, ਬੱਲੂ 2 ਬਿਲਕੁਲ ਬਿਨਾਂ ਤੇ ਡਿੱਟੋ ਕਾਪੀ ਬੱਲੂ 2 ਆ। ਡਾਇਰੈਕਟ ਕ੍ਰੋਸਿੰਗ ਤੇ ਜੇਕਰ ਇਹਦਾ ਸੀਮਨ ਤੇ ਲੱਗਿਆ ਹੁੰਦਾ ਤਾਂ ਸਾਹਣ ਹੋਰ ਥੋੜਾ ਭਾਰਾ ਹੋ ਜਾਣਾ ਸੀਗਾ, ਪਰ ਜਿਵੇਂ ਕ੍ਰੋਸਿੰਗ ਲਈ ਸਾਹਣ ਚਾਹੀਦਾ ਉਸ ਲੈਵਲ ਤੇ ਇਹਦਾ ਬਾਡੀ ਸਟਰਕਚਰ ਵਗੈਰਾ ਸੋਹਣਾ। ਤੇ ਬਾਕੀ ਟੇਲ ਜਦ ਥੋੜੇ ਜਿਹੇ ਵਾਲ ਥੱਲੋਂ ਕੱਟੇ ਹੋਏ ਆ, ਜਿਹੜੀ ਨੀਲੀ ਰਾਵੀ ਚ ਕਹਿ ਦਿੰਦੇ ਥੱਲੇ ਟੱਚ ਹੁੰਦੀ ਆ ਪੂਛ ਜਮਾ, ਹਨਾ?
ਹਾਂਜੀ ਹਾਂਜੀ।
ਆ ਥੋੜੇ
ਉਹਦਾ ਉਹ ਲਿਬੜ ਜਾਂਦਾ ਥੋੜਾ ਜ਼ਿਆਦਾ ਹੀ ਫਿਰ।
ਅੱਛਾ, ਵੀ ਅਸਲ ਨੀਲੀ ਰਾਵੀ ਜਿਹੜੀ ਕਹਿੰਦੇ ਵੀ ਪੂਛ ਥੱਲੇ ਹੁੰਝਾ ਮਾਰਦੀ ਆ, ਉਹ ਚੀਜ਼ ਇਹਦੇ ਵਿੱਚ ਹੈਗੀ ਆ।
ਹਾਂ। ਹਾਂਜੀ, ਉਹ ਮਾਰਦੀ ਆ। ਹਾਂ, ਦੋ ਉਂਗਲਾਂ ਕੱਟੀ ਵੀ ਆ।
ਸੋ ਟੈਸਟੀਕਲ ਵਗੈਰਾ ਦੇਖੋ ਤੇ ਬਾਕੀ ਮੂਤਰੀ ਵਗੈਰਾ ਸਾਹਣ ਦੀ ਚੰਗਾ ਸਾਫ ਸੁਥਰਾ ਵਧੀਆ ਬੱਚੇ ਪਾ ਰਿਹਾ। ਕਹਿੰਦਾ ਵਾ ਅੱਗੇ ਉਮੀਦ ਆਪਾਂ ਨੂੰ ਇਹਦੇ ਬੱਚਿਆਂ ਦੀ ਵੀ ਦੁੱਧ ਦੇ ਵਿੱਚ ਹੈਗੀ ਆ ਚੰਗੀ ਵਧੀਆ, ਹਨਾ?
ਹਾਂਜੀ ਹਾਂਜੀ
ਤੇ ਬਾਡੀ ਬਾਕੀ ਸ਼ਾਂਤ ਸੁਭਾਅ, ਠੰਡਾ ਪੂਨਾ ਪੂਰਾ।
ਪੂਰਾ ਜੀ, ਬੱਚੇ ਲਈ ਫਿਰਦੇ ਖੋਲ ਕੇ।
ਅੱਛਾ, ਕੋਈ ਇਹ ਗੱਲ ਨਹੀਂ ਵੀ ਹਫੜਾ ਦਫੜੀ ਮਚਾ ਦੂਗਾ।
ਆਪ ਪੱਟੀ ਦੀ ਬੰਨਿਆ ਹੁੰਦਾ ਇਹਦੇ ਕੱਲੀ ਤੇ।
ਅੱਛਾ, ਕੱਲੀ ਬਸ ਆ ਬੈਲਟ ਨਹੀਂ ਖੜ ਜਾਂਦਾ।
ਬੈਲਟ ਤੇ ਹੀ ਖੜਾ ਹੁੰਦਾ ਇਹ ਬਸ।
ਤੇ ਬਾਕੀ ਬੇਲ ਬੂਲ ਕਹਿਣ ਦਾ ਬਾ ਬਲੈਰੋ ਚ ਇਕੱਲਾ ਹੀ ਜਾਊ ਹਨਾ।
ਹਾਂਜੀ।
ਤੇ ਬੱਚੇ ਫਿਰ ਕਿੰਨੇ ਕੁ ਆ ਗਏ ਫੀਲਡ 'ਚ ਇਹਦੇ?
ਬੱਚੇ ਮੇਰੇ ਗਿਣਤੀ ਤੋਂ ਬਾਹਰ ਹੀ ਹੈ ਜੀ, ਤੁਹਾਨੂੰ ਪਤਾ ਪਿੰਡ 'ਚ ਤੇ ਬਾਹਰ ਵੀ ਹੈਗੇ ਆ।
ਅੱਛਾ, ਕਿਵੇਂ ਮੱਝ ਪਿੰਡ 'ਚ ਕ੍ਰਾਸ ਹੋ ਗਈ, ਬਾਹਰ ਵੇਚ ਕੇ ਚਲੀ ਗਈ ਅੱਗੇ।
ਹਾਂਜੀ ਹਾਂਜੀ ਹਾਂ,
ਤੇ ਕਹਿੰਦਾ ਵਾ ਅੰਦਾਜ਼ਾ ਹੋ ਗਈ 100 ਮੱਝ ਕ੍ਰਾਸ ਇਹ ਤੋਂ?
ਵਾਧੂ ਹੋਊਗਾ ਜੀ।
ਅੱਛਾ, ਲਗਭਗ 150 200 ਮੈਂ ਕ੍ਰਾਸ ਹੋ ਗਈ।
ਹਾਂਜੀ ਹਾਂ, ਲੌਂਗੋਵਾਲ ਖੜੀਆਂ ਦੋ ਝੋਟੀਆਂ ਦੀਆਂ ਜੀ।
ਅੱਛਾ
ਹਾਂ, ਸਾਡੇ ਪਿੰਡੋਂ ਵੇਚ ਕੇ ਗਈਆਂ ਨੇ।
ਜੀ, ਤੇ ਬਾਕੀ ਇਹਦੇ ਬੱਚੇ ਘਰੇ ਵੀ ਖੜੇ ਆਪਣੇ ਕੋਲ ਹਨਾ, ਉਹ ਵੀ ਦਿਖਾ ਦੇਣ, ਲੈ ਜਾਓ ਸਾਹਮਣੇ ਨੂੰ ਬੰਨ ਲਓ।
ਹਾਂਜੀ ਹਾਂ, ਦੋ ਕਾਲੀਆਂ। ਠੀਕ ਹੈ ਜੀ।
ਸੋ ਵੀਰੋ, ਬਾਕੀ ਜਿਹੜਾ ਕਹਿੰਦਾ ਮੱਥੇ ਤੋਂ ਨੀਵਾਂ ਸਿੰਗ, ਉਹ ਸਿੰਗ ਆ ਝੋਟੇ ਤੇ ਲੱਗਿਆ ਵਾ ਤੇ ਕੁੰਡਾ ਸਿੰਗ। ਬਾਡੀ ਬਣਤਰ ਵਗੈਰਾ ਦੇਖੋ, ਸਾਫ ਸੁਥਰੇ ਟੈਸਟੀਕਲਾਂ ਦੇ ਬੱਚੇ, ਸਾਰੀਆਂ A to Z ਨਿਸ਼ਾਨੀਆਂ ਕਵਰ ਕਰਦਾ। ਤੇ ਟੇਲ ਜਿਹੜੇ ਆਪਾਂ ਦੇਖ ਰਹੇ ਨਾ, ਇਹ ਆਪਣੀ ਬੱਲੂ ਵਾਲੀ ਲਾਈਨ ਦੇ ਵਿੱਚੋਂ ਬਾਦਸ਼ਾਹ ਵਾਲੀ ਜਿਵੇਂ ਲਾਈਨ ਆ, ਉਹ ਲਾਈਨਾਂ ਦੇ ਵਿੱਚ ਹੀ ਮੰਨ ਕੇ ਚੱਲ ਵੀ ਕੁਆਲਿਟੀ ਇੰਨੀ ਸੀ ਕਿ ਜਿਹੜੀ ਨੀਲੀ ਰਾਵੀ ਪਿਓਰ ਪੂਛ ਬਿਲਕੁਲ ਥੱਲੇ ਤੱਕ ਟੱਚ ਕਰਦੀ ਆ। ਆਮ ਤੌਰ ਤੇ ਬਹੁਤ ਘੱਟ ਦੇਖਣ ਨੂੰ ਮਿਲਦੀ ਆ ਸਾਨਾਂ ਦੇ ਵਿੱਚ ਟੈਸਟੀਕਲ ਵਗੈਰਾ, ਚੰਗੀ ਬਾਡੀ ਲਾਈਨ ਦਾ। ਅੱਗੇ ਆਪਾਂ ਇਹਦਾ ਰਿਜ਼ਲਟ ਵੀ ਦਿਖਾ ਦਿੰਨੇ ਆ। ਤੇ ਬੱਚੇ ਆਪਣੇ ਕੋਲ ਦੋ ਖੜੀਆਂ ਕੱਟੀਆਂ ਇਹਦੇ ਘਰੇ ਹਨਾ।
ਹਾਂਜੀ ਹਾਂ, ਸਾਡੇ ਬੱਚੇ ਹੁਣ ਇਹ 12 ਸਾਲਾਂ ਤੋਂ ਕੱਟੀਆਂ ਦਿੱਤੀਆਂ, ਪਹਿਲਾਂ ਤਾਂ ਕੱਟੀ ਰਹੇ ਆ।
ਅੱਛਾ, ਕਹਿੰਦਾ ਵਾ ਹੋਰ ਫਿਰ ਪਿੰਡ 'ਚ ਦੇਖਿਆ ਜ਼ਿਆਦਾਤਰ ਕੱਟੇ ਹੀ ਪਾ ਰਿਹਾ ਸਨ, ਕੱਟੀਆਂ ਹੀ ਆ ਰਹੀਆਂ ਆ।
ਹੈ ਕੱਟੀਆਂ ਕੱਟੀਆਂ ਬਹੁਤ ਵਧੀਆ ਜੀ।
ਤੇ ਝੋਲੀ ਦੇਖੀ ਆਪਾਂ ਹਨਾ ਕੱਟੀਆਂ ਦੀ। ਸੋ ਥਣ ਦੇਖੋ ਚਾਰੇ ਨਿਖਣਵੇਂ, ਪੂਰੀ ਪੋਲੀ ਝੋਲੀ ਦੀਆਂ ਕੱਟੀਆਂ ਆ ਰਹੀਆਂ। ਦੋ ਕੱਟੀਆਂ ਬਾਈ ਦੇ ਘਰੇ ਖੜੀਆਂ ਤੇ ਕੱਟੀਆਂ ਦੀਆਂ ਨਿਸ਼ਾਨੀਆਂ ਵਗੈਰਾ ਚੈੱਕ ਕਰਾ ਦੀ। ਤੇ ਆਈਆਂ ਇਹ ਆਪਣੇ ਕਾਲੀਆਂ ਮੱਝਾਂ ਤੋਂ ਹੀ ਆ।
ਆ ਕਾਲੀਆਂ ਜੀ ਕਿਹੜੇ ਕੋਲੇ ਖੜੀਆਂ।
ਅੱਛਾ, ਇੱਕ ਤਾਂ ਜਮਾ ਕਾਲੀ ਹੈਗੀ, ਦੂਜੀ ਦੇ ਮਾੜਾ ਜਿਹਾ ਮੱਥੇ ਤੇ ਫੁੱਲ ਆ ਹਨਾ।
ਹਾਂਜੀ, ਇੱਕ ਆ ਕਰੇ ਜੀ। ਹਾਂਜੀ ਹਾਂ,
ਤੇ ਆਹ ਕੱਟੀ ਕਿਹੜੀ ਮੈਚ ਦੀ ਆ?
ਉਹ ਪਈ ਜੀ ਮਧਰੀ ਦੀ।
ਅੱਛਾ, ਇਹ ਜਮਾ ਕਾਲੀ ਦੀ ਆ।
ਹਾਂਜੀ ਹਾਂ, ਕਾਲੀ ਦੀ।
ਸੋ ਨਿਸ਼ਾਨੀ ਵਗੈਰਾ ਦੋਨੇ ਅੱਖਾਂ 'ਚ, ਧੋਰ ਦੀ ਮਾੜੀ ਕੱਟੀ ਨੂੰ। ਤੇ ਬਾਡੀ ਸਟਰਕਚਰ ਵਗੈਰਾ, ਝੋਲੀ ਫਿਰ ਇਹਦੀ ਵੀ ਜ਼ਬਰਦਸਤ ਆ ਹਨਾ। ਤੇ ਕਹਿੰਦਾ ਪਰ ਰਿਜ਼ਲਟ ਵੀ ਆਪਣੇ ਘਰੇ ਖੜਾ ਜਮਾ।
ਹਾਂਜੀ ਹਾਂ,
ਸੋ ਵੀਰੋ, ਬੱਚਾ ਆਪਣੇ ਵੀਰ ਕਹਿੰਦਾ ਨੀਲੀ ਰਾਵੀ, ਨੀਲੀ ਰਾਵੀ ਪੋਲੀ ਝੋਲੀ ਦੀਆਂ, ਜਦੋਂ ਸਾਹਣ ਆਪਣੇ ਘਰੇ ਆ, ਡਾਇਰੈਕਟ ਕ੍ਰੋਸਿੰਗ ਅੱਖਾਂ ਸਾਹਮਣੇ ਹੋਈ ਹੈ ਤਾਂ ਰਿਜ਼ਲਟ ਓਬਵੀਅਸਲੀ ਆਪਣੇ ਕੋਲ ਚੰਗਾ ਆਉਣਾ ਹੀ ਆਉਣਾ। ਬਿਲਕੁਲ ਚੀਰ ਜਮਾ ਸਾਹਣ ਦੀ ਤਰ੍ਹਾਂ ਹੀ ਆ ਰਿਹਾ ਬੱਚਿਆਂ ਦੇ ਵੀ
ਬਾਡੀ ਬੂਡੀ ਬਹੁਤ ਬਹੁਤ ਗਈ ਇਹਦਾ।
ਜੀ। ਸੋ ਪਤਲੀ ਚਮੜੀ ਦੇ ਬੱਚੇ ਬਚਨ ਬੰਨ ਲਓ, ਕੋਈ ਗੱਲ ਨਹੀਂ। ਸੋ ਬੱਚੇ ਵੀ ਚੰਗੇ ਆ ਰਹੇ ਅੱਗੇ, ਬਿਲਕੁਲ ਕਾਲੀਆਂ ਮੱਝਾਂ ਦੇ ਵਿੱਚੋਂ ਬੱਚੇ ਨਿਕਲ ਕੇ। ਤੇ ਬਾਕੀ ਕਟਰੂਆਂ ਦੀ ਪਿੱਠ ਪੁੱਠ ਦੀ ਬਣਤਰ ਦੇਖੋ, ਚੰਗੀ ਪਿੱਠ ਕੁਆਲਿਟੀ ਦੀ। ਉਹ ਦੇਖੋ ਕੱਟੀ ਦੀ ਪਿੱਠ ਨੋਟ ਕਰ ਸਕਦੇ ਹੋ, ਜਿਵੇਂ ਬਿਲਕੁਲ ਸਾਹਣ ਦੀ ਆ ਉਸੇ ਤਰ੍ਹਾਂ ਡਿੱਟੋ ਕਾਪੀ ਇਹਦੇ ਬੱਚੇ ਆ ਰਹੇ ਆ। ਕਾਲੀਆਂ ਮੱਝਾਂ ਅੱਗੇ ਵੀਰ ਦੇ ਘਰੇ ਖੜੀਆਂ, ਇਹਨਾਂ ਤੋਂ ਬੱਚੇ ਆਏ ਆ। ਤੇ ਬਾਈ ਜੀ ਨੰਬਰ ਆਪਣਾ ਫੇਰ ਬੋਲ ਦਿਓ ਇੱਕ ਵਾਰੀ।
94630 ਜੀ,
94630
75847।
75847, ਪਿੰਡ ਕਲਿਆਣ ਸੁੱਖਾ, ਕਲਿਆਣ ਮਾਲਕਾ ਨਜ਼ਦੀਕ ਆ ਗਿਆ, ਜ਼ਿਲ੍ਹਾ ਬਠਿੰਡਾ ਪੈ ਗਿਆ ਹਨਾ।
ਹਾਂਜੀ ਹਾਂਜੀ,
ਤੇ ਨਥਾਣਾ ਪੂਲਾ ਇਦਾਂ ਦੇ ਪਿੰਡ ਆਪਣੇ ਨਾਲ ਨਾਲ ਆ।
ਆਓ ਸੜਕ ਤੇ ਜੀ। ਹਾਂ
ਤੇ ਰੇਟ ਮੌਕੇ ਤੇ ਹੋਊਗਾ ਇਹਦਾ?
ਹਾਂ ਜੀ, ਮੌਕੇ ਤੇ ਜੀ।
ਅੱਛਾ, ਕਹਿੰਦੇ ਆਪਾਂ ਜੇ ਕੋਈ ਵੀਰ ਮੰਨ ਕੇ ਚਲੋ ਮੱਝ ਕ੍ਰੋਸ ਕਰਾਉਣਾ ਹੋਵੇ ਆਪਾਂ ਛੱਡ ਦਿੰਦੇ ਹਾਂ।
ਹਾਂ, ਛੱਡ ਦਿੰਦੇ ਜੀ।
ਫੀਸ ਆਪਣੀ ਇਹ ਰਹੂ 1100 ਰੁਪਈਆ।
1100 ਰੁਪਏ ਜੀ, ਮਾਣ ਤਾਣ ਕਰ ਦਈਦਾ ਜ਼ਿਲ੍ਹਾ ਦੂਰੋਂ।
ਚਲੋ 1000 ਰੁਪਈਆ ਲੈ ਲੈਂਦੇ ਆਪਾਂ, ਦੂਰੋਂ ਨੇੜੋਂ ਬੰਦਾ ਆਉਂਦਾ ਹਨਾ।
ਹਾਂਜੀ ਹਾਂ, ਹਾਂ ਦੂਰੋਂ ਨਹੀਂ।
ਅੱਛਾ, ਮੱਝਾਂ ਕ੍ਰੋਸ ਸੀਮਨ ਵਗੈਰਾ ਤਿਆਰ ਕਰਨ ਵਾਸਤੇ ਨਹੀਂ ਸੋਚਿਆ ਫਿਰ ਆਪਾਂ
ਨਹੀਂ ਜੀ, ਸਾਡੇ ਕੋਲ ਟਾਈਮ ਨਹੀਂ ਸੀ ਬਾਹਰ ਦਾ ਕਰਕੇ ਮੇਰੇ ਕੋਲ।
ਜੀ? ਕਹਿੰਦਾ ਆਪਾਂ ਊਂ ਕ੍ਰੋਸਿੰਗ ਦੇ ਸਾਹਣ ਉਪਲਬਧ ਆ, ਜਦੋਂ ਮਰਜ਼ੀ ਵੀਰ ਆ ਜੇ।
ਹਾਂਜੀ ਹਾਂ, ਹਾਂਜੀ।
ਤੇ ਬਾਕੀ ਯਾਰ ਸਾਹਣ ਕਿੰਨਾ ਚੰਗਾ ਲੱਗਿਆ ਹਨਾ, ਬਹੁਤ ਚੰਗਾ। ਵੀਡੀਓ ਸ਼ੇਅਰ ਕਰ ਦਿਓ। ਕੋਈ ਵੀ ਵੀਰ ਇਹ ਤੋਂ ਮੱਝ ਕ੍ਰੋਸ ਕਰਾਉਣੀ ਚਾਹੁੰਦਾ ਹੋਵੇ ਜਾਂ ਇਹਨੂੰ ਤੁਸੀਂ ਖਰੀਦਣਾ ਹੋਵੇ ਤਾਂ ਨੰਬਰ ਵੀ ਤਾਂ ਸਕਰੀਨ ਤੇ ਚੱਲ ਰਿਹਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇ ਲਈ ਤਹਿ ਦਿਲ ਤੋਂ।